ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੋ ਦੱਸ ਦਈਏ ਕਿ ਇਸ ਯੋਜਨਾ ਨੂੰ ਦਸੰਬਰ ਤੱਕ ਦੇ ਲਈ ਟਾਲ ਦਿੱਤਾ ਹੈ। ਦਰਅਸਲ ਹੁਣ ਇਹ ਯੋਜਨਾ ਦਸੰਬਰ ਮਹੀਨੇ ਸ਼ੁਰੂ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਦੋ ਅਕਤੂਬਰ ਨੂੰ ਇਸ ਯੋਜਨਾ ਨੂੰ ਸ਼ੁਰੂ ਕਰਨ ਦਾ ਐਲਾਨ ਆ ਜਿਹੜਾ ਕਿ ਉਹ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ। ਇਸ ਬਾਰੇ ਵੱਡਾ ਬਿਆਨ ਦਿੰਦਿਆਂ ਸਿਹਤ ਮੰਤਰੀ ਨੇ ਕਿਹਾ ਕਿ ਹੁਣ ਇਹ ਯੋਜਨਾ ਦਸੰਬਰ ਮਹੀਨੇ ਦੇ ਵਿੱਚ ਸ਼ੁਰੂ ਕੀਤੀ ਜਾਵੇਗੀ, ਜਿਸ ਤਹਿਤ ਹਰ ਪਰਿਵਾਰ ਦਾ ਦਸ ਲੱਖ ਦਾ ਕਾਰਡ ਬਣੇਗਾ। ਸੋ ਸਿਹਤ ਮੰਤਰੀ ਨੇ ਕਿਹਾ ਕਿ ਹੜ੍ਹਾਂ ਦੀ ਮਾਰ ਵੀ ਇਸ ਸਕੀਮ ਨੂੰ ਲੇਟ ਕਰਨ ਦਾ ਇੱਕ ਵੱਡਾ ਕਾਰਨ ਹੈ। ਉਹਨਾਂ ਕਿਹਾ ਕਿ ਟੈਂਡਰ ਪ੍ਰਕਿਰਿਆ ਜਲਦ ਹੀ ਸ਼ੁਰੂ ਹੋਵੇਗੀ ਤੇ ਇਸ ਦੇ ਲਈ ਢੁਕਵਾਂ ਫੰਡ ਅਲਾਟ ਕਰ ਦਿੱਤਾ ਹੈ। ਸੋ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਪਿਛਲੇ ਕਈ ਮਹੀਨਿਆਂ ਤੋਂ ਸੂਬੇ ਦੇ ਵਿੱਚ ਸਿਹਤ ਕਾਰਡ ਯੋਜਨਾ ਸ਼ੁਰੂ ਕਰਨ ਦੀ ਤਿਆਰੀ ਕਰ ਰਹੀ ਹੈ। ਇਸ ਯੋਜਨਾ ਤਹਿਤ ਹਰ ਪਰਿਵਾਰ ਨੂੰ ਦਸ ਲੱਖ ਤੱਕ ਦਾ ਮੁਫਤ ਡਾਕਟਰੀ ਇਲਾਜ ਜਿਹੜਾ ਕਿ ਮਿਲੇਗਾ। ਸੋ ਦੱਸਣਯੋਗ ਹੈ ਕਿ ਬੀਤੇ ਦਿਨ ਤੋਂ ਤਰਨਤਾਰਨ ਅਤੇ ਬਰਨਾਲਾ ਜ਼ਿਲ੍ਹਾ ਦੇ ਵਿੱਚ ਇਸ ਸਕੀਮ ਤਹਿਤ ਰਜਿਸਟ੍ਰੇਸ਼ਨ ਹੈ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ।
ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਕੁਮਾਰ ਰਾਹੁਲ ਜੀ। ਔਰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਇਸ ਵੇਲੇ ਅ, ਇੱਕ ਬਹੁਤ ਹੀ ਅ, ਸੰਕਟ ਵਾਲੀ ਸਥਿਤੀ ਔਰ ਹੜ੍ਹਾਂ ਦੇ ਵਿੱਚ ਜਿਹੜਾ ਹੈਗਾ, ਔਰ ਖਾਸ ਕਰਕੇ ਸਭ ਤੋਂ ਵੱਡਾ ਕੰਸਰਨ ਤੁਹਾਡਾ ਵੀ, ਲੋਕਾਂ ਦਾ ਵੀ ਔਰ ਸਾਰਿਆਂ ਦਾ ਹੁੰਦਾ ਹੈ ਕਿ ਹੜ੍ਹਾਂ ਤੋਂ ਬਾਅਦ ਨੈਕਸਟ ਜਿਹੜਾ ਸਭ ਤੋਂ ਵੱਡਾ ਚੈਲੰਜ ਹੁੰਦਾ, ਉਹ ਹੈਗਾ ਕਿ ਗੰਦੇ ਪਾਣੀ ਨਾਲ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ। ਔਰ ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਸਾਡੇ ਡਾਕਟਰਸ, ਮੈਡੀਕਲ ਸਟਾਫ, ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਤੱਕ ਇਹ ਦਿਨ ਰਾਤ ਬਿਨਾਂ ਕਿਸੇ ਅ, ਛੁੱਟੀ ਦੇ, ਕੋਈ ਗਜ਼ਟਿਡ ਹੌਲੀਡੇ ਨਹੀਂ, ਕੋਈ ਸੈਟਰਡੇ ਸੰਡੇ ਨਹੀਂ, ਵੀਕਐਂਡ ਨਹੀਂ, ਲਗਾਤਾਰ ਪਿਛਲੇ ਸਵਾ ਡੇਢ ਮਹੀਨੇ ਤੋਂ ਕੰਮ ਕਰ ਰਹੇ ਆ। ਤੇ ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ, ਇਹਨਾਂ ਵਾਸਤੇ ਇੱਕ ਅ, ਜਿਹੜੀ ਹੈਗੀ ਆ, ਇੱਕ ਇਹਨਾਂ ਨੂੰ ਆਨਰ ਕਰਨ ਦੀ, ਇਹਨਾਂ ਨੂੰ ਅਵਾਰਡ ਕਰਨ ਦੀ ਪਾਲਿਸੀ ਹੋਣੀ ਚਾਹੀਦੀ ਆ। ਤੇ ਇਹ ਇੱਕ ਨਵੀਂ ਸਕੀਮ ਜੋ ਪਹਿਲੀ ਵਾਰੀ ਹੈ, ਪਹਿਲਾਂ ਨਹੀਂ ਸੀ ਇਹ। ਕੋਵਿਡ ਦੇ ਵਿੱਚ ਵੀ ਜਿਹੜੇ ਸਰਕਾਰੀ ਡਾਕਟਰ ਸੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਆਪਣੀ ਜਾਨ ਖਤਰੇ 'ਚ ਪਾ ਕੇ, ਔਰ ਹੁਣ ਹੜ੍ਹਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਹੁਣ ਬਿਮਾਰੀ ਦੀ ਰੋਕਥਾਮ ਵਾਸਤੇ ਬਿਨਾਂ ਕਿਸੇ ਛੁੱਟੀ ਤੋਂ, ਬਿਨਾਂ ਕਿਸੇ ਵਿੱਤੀ ਲਾਭ ਤੋਂ ਲਗਾਤਾਰ ਕੰਮ ਕਰ ਰਹੇ ਆ। ਤੇ ਇਸ ਕਰਕੇ ਅਸੀਂ ਉਹਨਾਂ ਨੂੰ, ਜਿਸ ਤਰ੍ਹਾਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਆਊਟ ਆਫ ਦਾ ਵੇ ਜਾ ਕੇ ਉਹਨਾਂ ਨੂੰ ਪੰਜ, ਦਸ, ਪੰਦਰਾਂ ਜਿਹੜੀ ਸੀ ਉਹ ਟਾਈਮ ਸਕੇਲ, ਜਿਹੜੇ ਟਾਈਮ ਬਾਉਂਡ ਪ੍ਰਮੋਸ਼ਨ ਕਲੀਅਰ ਕੀਤੀ ਸੀ, ਤੇ ਹੁਣ ਇਸੇ ਤਰ੍ਹਾਂ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਹੈਗੀ ਆ, ਉਹਨਾਂ ਨੂੰ ਆਨਰ ਕਰਨ ਲਈ, ਉਹਨਾਂ ਨੂੰ ਅਵਾਰਡ ਕਰਨ ਲਈ ਛੱਬੀ ਜਨਵਰੀ, ਪੰਦਰਾਂ ਅਗਸਤ ਤੇ, ਡਾਕਟਰਸ ਡੇ ਤੇ, ਨਰਸਸ ਡੇ ਤੇ, ਜਿੰਨੇ ਵੀ ਸਾਡੇ ਮੈਡੀਕਲ ਸੰਬੰਧਿਤ ਨਾਲ ਹੁੰਦੇ ਆ, ਵਰਲਡ ਹੈਲਥ ਡੇ ਤੇ, ਅਲੱਗ-ਅਲੱਗ ਕੈਟਾਗਰੀਜ਼ ਨੂੰ ਜਿਹੜਾ ਹੈਗਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਸਟੇਟ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਜਿਹੜੇ ਬੰਦੇ ਕੋਈ ਆਊਟਸਟੈਂਡਿੰਗ ਕੰਟਰੀਬਿਊਸ਼ਨ ਕਰਨਗੇ ਉਹਨਾਂ ਵਾਸਤੇ, ਜਿਹੜੇ ਕੋਈ ਹੋਰ ਵਧੀਆ ਕੰਮ ਕਰਕੇ ਹਸਪਤਾਲ ਦੀ ਕੋਈ ਮਤਲਬ ਇੱਕ ਤੇ ਹੋ ਗਿਆ ਤੁਹਾਡੀ ਕਲੀਨਿਕਲ ਡਿਊਟੀ ਹੋ ਗਈ ਕਿ ਉਹ ਆਪਰੇਸ਼ਨ ਵਧੀਆ ਕਰਦੇ ਆ। ਦੂਜਾ ਅਸੀਂ ਇਹ ਕੀਤਾ ਹੈਗਾ ਕਿ ਸਾਡੇ ਕੋਲੇ ਸਪੈਸ਼ਲਿਸਟ ਦੀ ਕਮੀ ਹੈ, ਡਾਕਟਰਸ ਦੀ ਕਮੀ ਹੈ। ਉਹਦੇ ਵਾਸਤੇ ਅਸੀਂ ਚਾਰ ਸੌ ਡਾਕਟਰ ਪਹਿਲਾਂ ਭਰਤੀ ਕੀਤੇ, ਉਹਦੇ ਚੋਂ ਦੋ ਸੌ ਪਚਾਸੀ ਦੇ ਕਰੀਬ ਜੁਆਇਨ ਕਰ ਗਏ। ਹੁਣ ਇੱਕ ਹਜ਼ਾਰ ਭਰਤੀ ਕੀਤੇ, ਉਹਦੇ ਚੋਂ ਵੀ ਜਿਹੜੇ ਹੈਗੇ ਆ ਉਹ ਚਾਰ ਸੌ ਸੱਠ ਦੇ ਕਰੀਬ ਜੁਆਇਨ ਕਰ ਚੁੱਕੇ ਆ। ਸਾਨੂੰ ਉਮੀਦ ਹੈ ਕਿ ਚਾਰ ਸੌ ਡਾਕਟਰ ਹੋਰ ਵੀ ਜੁਆਇਨ ਕਰ ਜਾਏਗਾ ਤੇ ਇਹਦੇ ਨਾਲ ਡਾਕਟਰਾਂ ਦੀ ਕਮੀ ਵੀ ਪੂਰੀ ਹੋਏਗੀ। ਤੇ ਹੁਣ ਜਿਹੜੇ ਸਾਡੇ ਡਾਕਟਰਸ ਹੈ, ਉਹ ਖਾਲੀ ਇਹ ਨਹੀਂ ਹੈ ਕਿ ਉਹਨਾਂ ਨੇ ਸਿਰਫ ਦਵਾਈ ਦੇਣੀ ਆ, ਗੋਲੀਆਂ ਕਰਨੀਆਂ ਜਾਂ ਆਪਰੇਸ਼ਨ ਕਰਨੇ ਆ। ਅਸੀਂ ਇੱਕ ਬਹੁਤ ਵਧੀਆ ਟੀਚਿੰਗ ਪ੍ਰੋਗਰਾਮ, ਜਿਹਨੂੰ ਅਸੀਂ ਡੀਐਨਬੀ ਪ੍ਰੋਗਰਾਮ ਕਹਿੰਦੇ ਆ, ਜਿਹਦੇ 'ਚ ਬੱਚੇ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ, ਜ਼ਿਲ੍ਹਾ ਹਸਪਤਾਲ ਦੇ ਵਿੱਚ ਔਰ ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਸਾਡੇ ਕੋਲੇ ਡੇਢ ਸੌ ਤੋਂ ਵੱਧ ਸੀਟਾਂ ਹੋ ਗਈਆਂ ਉਹਨਾਂ ਦੀਆਂ। ਗਾਇਨੇਕੋਲੋਜਿਸਟ ਨਹੀਂ ਮਿਲਦੇ ਸੀ, anaesthetist, medical specialist, family physicians, ਇਹ ਸਾਰੀਆਂ ਟ੍ਰੇਨਿੰਗ ਅਸੀਂ ਆਪਣੀਆਂ ਸ਼ੁਰੂ ਕਰ ਰਹੇ ਹਾਂ। ਜਿਹੜੇ ਬੱਚੇ ਸਾਡੇ ਕੋਲ ਸਰਕਾਰੀ ਹਸਪਤਾਲਾਂ ਦੇ ਵਿੱਚ ਟ੍ਰੇਨਿੰਗ ਕਰਨਗੇ, ਉਹ ਨਹੀਂ ਜਾਂਦੇ ਛੱਡ ਕੇ। ਮੈਡੀਕਲ ਕਾਲਜ ਵਾਲੇ ਥੋੜ੍ਹੇ ਉਹ ਮੁਸ਼ਕਲ ਨਾਲ ਆਉਂਦੇ ਆ, ਉਹ ਰਹਿੰਦੇ ਨਹੀਂ ਆ, ਉਹ ਚਲੇ ਜਾਂਦੇ ਆ। ਜਿਹੜੇ ਡਿਸਟ੍ਰਿਕਟ ਹਸਪਤਾਲ 'ਚ ਉਹਨਾਂ ਦੀ ਪ੍ਰੈਕਟੀਕਲ ਟ੍ਰੇਨਿੰਗ ਵਧੀਆ ਹੁੰਦੀ ਆ ਤੇ ਉਹ ਸਾਡੇ ਨਾਲ ਰਹਿੰਦੇ ਵੀ ਆ। ਤੇ ਉਹਨਾਂ ਨੂੰ ਇਨਸੈਂਟੀਵਾਈਜ਼ ਕਰਨ ਲਈ ਅਸੀਂ ਇੱਕ ਤਾਂ ਇਹ ਅਵਾਰਡ ਜਿਹੜੀ ਪਾਲਿਸੀ ਲੈ ਕੇ ਆਏ ਆ, ਤੇ ਦੂਜਾ ਇਹਦੇ ਨਾਲ ਨਾਲ ਅਸੀਂ ਜਿਹੜੇ ਪ੍ਰਾਈਵੇਟ ਡਾਕਟਰਸ ਵੀ ਆ, ਚਾਹੇ ਕੋਈ ਆਪਣਾ ਕਲੀਨਿਕ ਚਲਾਉਂਦਾ ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਮੈਂਬਰ ਹੈ, ਮੈਡੀਕਲ ਕਾਲਜ ਕੰਮ ਕਰਦੇ ਆ, ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ ਜਿਹੜੇ ਪੇਸ਼ੈਂਟ ਵੈਲਫੇਅਰ ਦੇ ਵਿੱਚ ਕੰਟਰੀਬਿਊਟ ਕਰਨਗੇ। ਜਿਸ ਤਰ੍ਹਾਂ ਪਹਿਲਾਂ ਅਸੀਂ ਡਾਕਟਰਸ ਡੇ ਦੇ ਉੱਤੇ ਪਹਿਲੀ ਜੁਲਾਈ ਨੂੰ ਅਸੀਂ ਜਿਹੜੇ ਸਾਡੇ ਸਟੈਮੀ ਪ੍ਰੋਜੈਕਟ ਆ, ਜਿਹੜੇ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਿ ਸਾਡੇ ਸੱਤ ਸੌ ਡਾਕਟਰਾਂ ਨੂੰ ਟ੍ਰੇਨ ਕੀਤਾ ਉਹਨਾਂ ਨੇ। ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਾਡੇ ਮਤਲਬ ਚਾਹੇ ਚਮਕੌਰ ਸਾਹਿਬ ਹੈ, ਦਸੂਹਾ, ਤਰਨ ਤਾਰਨ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਹਾਰਟ ਅਟੈਕ ਦੇ ਪੇਸ਼ੈਂਟਸ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ ਕਿ ਹੱਬ ਐਂਡ ਸਪੋਕ ਦੇ ਵਿੱਚ ਪਹਿਲਾਂ ਉੱਥੇ ਥ੍ਰੋਮਬੋਲਾਈਜ਼ ਕਰੋ, ਤੀਹ ਹਜ਼ਾਰ ਰੁਪਏ ਦਾ ਟੀਕਾ ਸਰਕਾਰ ਦਿੰਦੀ ਹੈ, ਇੰਜੈਕਸ਼ਨ ਉੱਥੇ ਲੱਗ ਜਾਂਦਾ। ਉਸ ਤੋਂ ਬਾਅਦ ਅਸੀਂ ਪਹਿਲਾਂ ਸਿਰਫ ਸਾਡੇ ਕੋਲੇ ਦਇਆਨੰਦ ਮੈਡੀਕਲ ਕਾਲਜ ਬੱਤੀ ਦਾ ਸੀਗਾ, ਫਿਰ ਅਸੀਂ ਆਪਣੇ ਅੰਮ੍ਰਿਤਸਰ ਮੈਡੀਕਲ ਕਾਲਜ ਨੂੰ ਅਪਗ੍ਰੇਡ ਕਰਤਾ। ਪਟਿਆਲਾ, ਅੰਮ੍ਰਿਤਸਰ ਔਰ ਜਿਹੜਾ ਤੁਹਾਡਾ ਫਰੀਦਕੋਟ ਹੈ, ਤਿੰਨਾਂ ਦੇ ਵਿੱਚ ਵੀ ਹੁਣ ਹਾਰਟ ਦੀ ਜਿਹੜੀ ਹੈਗੀ ਆ ਉਹ ਬਾਈਪਾਸ ਤੇ ਜਿਹੜਾ ਤੁਹਾਡਾ ਸਟੈਂਟਿੰਗ ਹੋਣ ਲੱਗ ਗਈ ਆ। ਤੇ ਉਹ ਅਸੀਂ ਅਸੀਂ ਆਪਣੀਆਂ ਹਬਸ ਵੀ ਡਿਵੈਲਪ ਕਰ ਰਹੇ ਹਾਂ। ਸੋ ਜਿਹੜੇ ਇਸ ਤਰ੍ਹਾਂ ਦੀ ਕੰਟਰੀਬਿਊਸ਼ਨ ਕਰਨਗੇ, ਇਸੇ ਤਰ੍ਹਾਂ ਸੀਐਮਸੀ ਦੇ ਡਾਕਟਰ ਨੇ ਮਕੈਨੀਕਲ ਥ੍ਰੋਮਬੈਕਟਮੀ ਸਟ੍ਰੋਕ ਦੇ ਵਿੱਚ, ਜਿਹਨੂੰ ਅਸੀਂ ਅਧਰੰਗ ਕਹਿੰਦੇ ਆ, ਤੇ ਜਦੋਂ ਉਹਦੇ ਬ੍ਰੇਨ ਦੇ ਵਿੱਚ ਕਲੌਟ ਆ ਗਿਆ, ਉਹਨੂੰ ਕੱਢਣਾ ਹੈਗਾ, ਇਹ ਟਾਈਮ ਸੈਂਸਿਟਿਵ ਹੁੰਦੀਆਂ ਸਾਰੀਆਂ ਸਰਜਰੀਜ਼। ਇਹ ਵਿਦਇਨ ਤੁਸੀਂ ਫਿਊ ਆਵਰਸ ਕਰੋਗੇ ਤਾਂ ਉਹਦਾ ਰਿਜ਼ਲਟ ਅੱਛਾ ਹੋਏਗਾ, ਪੇਸ਼ੈਂਟ ਨਾਰਮਲ ਰਿਕਵਰੀ ਹੋ ਜਾਏਗੀ। ਤੇ ਉਹਨਾਂ ਦਾ ਵੀ ਇਹੋ ਜਿਹੇ ਡਾਕਟਰ ਜਿਹੜੇ ਕਰਨਗੇ, ਉਹ ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ। ਉਹਦਾ ਰਿਜ਼ਲਟ ਇਹ ਹੋਇਆ ਕਿ ਸਾਡੇ ਕੋਲੇ ਪਹਿਲਾਂ ਸਿਰਫ ਹਾਰਟ ਦਾ ਸੀ, ਹੁਣ ਸਟ੍ਰੋਕ ਦਾ ਹੋ ਗਿਆ। ਇਸ ਤੋਂ ਬਾਅਦ ਸੀਐਮਸੀ ਦੇ ਡਾਕਟਰ ਨੇ ਲੀਡ ਲੈ ਕੇ ਬੋਨ ਮੈਰੋ ਟਰਾਂਸਪਲਾਂਟ ਦਾ ਹੋ ਗਿਆ। ਇਸ ਤੋਂ ਬਾਅਦ ਏਮਸ ਦੇ, ਸਾਡੇ ਅੰਮ੍ਰਿਤਸਰ ਦੇ ਔਰ ਪਟਿਆਲੇ ਦੇ ਡਾਕਟਰ ਅੱਗੇ ਆਏ ਆ। ਇਹਦੇ ਨਾਲ ਕੋਕਲੀਅਰ ਟਰਾਂਸਪਲਾਂਟ, ਜਿਹੜੇ ਬੱਚੇ ਗੁੰਗੇ ਬਹਿਰੇ ਕਹਿੰਦੇ ਆ ਆਪਾਂ ਵੀ ਗੁੰਗਾ ਬਹਿਰਾ, ਉਹ ਉਹਨਾਂ ਦਾ ਵੀ ਇਲਾਜ ਹੋ ਜਾਂਦਾ।
ਜੇ ਟਾਈਮ ਸਿਰ ਕੀਤਾ ਜਾਵੇ। ਸੋ ਇਸ ਤਰ੍ਹਾਂ ਅਸੀਂ ਬਹੁਤ ਸਾਰੇ ਜਿਹੜੀਆਂ ਸਾਡੀਆਂ ਸਪੈਸ਼ਲਾਈਜ਼ ਸਰਜਰੀਜ਼ ਹੈਗੀਆਂ, ਉਹਦੇ ਵਾਸਤੇ ਅਸੀਂ ਹੱਬ ਐਂਡ ਸਪੋਕ ਦੇ ਵਿੱਚ ਆਪਣੇ ਹਸਪੀਟਲ ਨੂੰ ਵੀ ਅਪਗ੍ਰੇਡ ਕਰ ਰਹੇ ਹਾਂ। ਜਿਸ ਤਰ੍ਹਾਂ ਸਾਡਾ ਜਿਹੜਾ ਮੋਹਾਲੀ ਦੇ ਵਿੱਚ ਹਸਪਤਾਲ ਹੈ, Punjab Institute of Liver and Biliary Sciences, ਉੱਥੇ ਬਹੁਤ ਜਲਦੀ ਜਿਹੜੀ ਹੈਗੀ ਅਗਲੇ ਇੱਕ ਦੋ ਮਹੀਨੇ ਦੇ ਵਿੱਚ ਲਿਵਰ ਟਰਾਂਸਪਲਾਂਟ, ਇਹ ਪਹਿਲਾ ਸਰਕਾਰੀ ਹਸਪਤਾਲ ਹੋਏਗਾ ਜਿੱਥੇ ਲਿਵਰ ਟਰਾਂਸਪਲਾਂਟ ਹੋਏਗਾ। ਇਸੇ ਤਰ੍ਹਾਂ ਪੀਜੀਆਈ ਤੋਂ ਡਾਕਟਰ ਆਏ ਸੀ, ਉਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਦੇ ਵਿੱਚ ਰੀਨਲ ਟਰਾਂਸਪਲਾਂਟ, ਮਤਲਬ ਕਦੇ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਜਿਹੜੇ ਜਿਹੜੇ ਰੀਨਲ ਟਰਾਂਸਪਲਾਂਟ ਹੈ, ਗੁਰਦੇ ਬਦਲੇ ਜਾਂਦੇ ਆ, ਨਵੇਂ ਗੁਰਦੇ ਪੈਂਦੇ ਆ, ਇਹ ਸਰਕਾਰੀ ਹਸਪਤਾਲ ਨੂੰ ਆਮ ਤੌਰ ਤੇ ਸਮਝਿਆ ਜਾਂਦਾ ਸੀਗਾ ਕਿ ਇਨਫੀਰੀਅਰ ਹੈ। ਸੋ ਅਸੀਂ ਜਿਹੜੀ ਕਟਿੰਗ ਐਜ ਟੈਕਨੋਲੋਜੀ ਆ, ਉਹ ਵੀ ਲੈ ਕੇ ਆ ਰਹੇ ਹਾਂ। ਇਹਦੇ ਨਾਲ ਤੁਸੀਂ ਕੱਲ੍ਹ ਸਾਰੇ ਜਣੇ ਸੀਗੇ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਜੇ ਕੋਈ ਇਨੋਵੇਟਿਵ ਅਪਰੋਚ ਲੈ ਕੇ ਆਏਗਾ, ਕੋਈ ਨਵੀਂ ਡਿਵਾਈਸ ਲੈ ਕੇ ਆਏਗਾ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋ ਸਕੇਗਾ, ਉਹਨਾਂ ਦੀ ਕੋਸਟ ਕੱਟ ਡਾਊਨ ਹੋ ਜਾਏਗੀ, ਹਸਪੀਟਲ ਸਟੇ ਕੱਟ ਡਾਊਨ ਹੋਏਗਾ, ਜਿਹੜਾ ਕੋਈ ਬੰਦੇ ਡਾਕਟਰ ਵਧੀਆ ਕਰਨਗੇ। ਔਰ ਇਸੇ ਤਰ੍ਹਾਂ ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਜਿਹੜੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕੋਈ ਡਾਇਰੀਆ ਦੇ ਵਿੱਚ, ਡੈਂਗੀ ਦੇ ਕੇਸਸ ਘਟਾਉਣ ਦੇ ਵਿੱਚ ਔਰ ਯੋਗਦਾਨ ਪਾ ਰਹੇ ਆ। ਉਹ ਹਰ ਰੋਜ਼ ਜਿਹੜੇ ਹੈਗੇ ਆ ਸਾਡੇ ਉਹ ਤੇਤੀ ਪੈਂਤੀ ਹਜ਼ਾਰ ਜਿਹੜੀਆਂ ਫੈਮਿਲੀਜ਼ ਵਿਜ਼ਿਟ ਕਰ ਰਹੀਆਂ ਸਾਡੀਆਂ ਆਸ਼ਾ ਵਰਕਰਸ, ਐਮਪੀਐਚਡਬਲਯੂ ਮੇਲ, ਫੀਮੇਲ, ਸਾਰੇ ਜਿੰਨੇ ਸਾਡੇ ਸੀਐਚਓਜ਼ ਹੈ। ਔਰ ਰੋਜ਼ ਜਾ ਕੇ ਤੁਹਾਡੇ ਜਿਸ ਤਰ੍ਹਾਂ ਸੁਨਾਮ ਦੇ ਵਿੱਚ ਆਇਆ ਸੀ ਤੁਹਾਡਾ ਕਿ ਫੀਵਰ ਦੇ ਕੇਸਸ ਜ਼ਿਆਦਾ ਆਏ ਸੀ, ਉਹਦੇ ਵਿੱਚ ਡੋਰ ਟੂ ਡੋਰ ਸਰਵੇ ਕਰਕੇ ਸਾਡੀਆਂ ਟੀਮਾਂ even on Sundays, gazetted holidays, ਉਹ ਜਾ ਕੇ ਕੱਲਾ ਕੱਲਾ ਘਰ ਚੈੱਕ ਕਰਕੇ ਜਿੱਥੇ ਲਾਰਵਾ ਮਿਲਦਾ, ਉਹਦੇ ਆਸੇ-ਪਾਸੇ ਸੌ ਘਰਾਂ ਦੇ ਵਿੱਚ ਅਸੀਂ ਸਪਰੇਅ ਕਰ ਰਹੇ ਹਾਂ ਤਾਂ ਕਿ ਡੈਂਗੀ ਦਾ ਲਾਰਵਾ ਨਾ ਹੋਵੇ। ਅਸੀਂ ਫੀਵਰ ਦੇ ਕੇਸ ਅਸੀਂ ਮਤਲਬ ਇੱਕ ਤਾਂ ਹੁੰਦਾ ਸੀ ਤੁਸੀਂ you respond after the disaster, ਕਿ ਕਿਤੇ ਦੋ ਸੌ ਬੰਦਾ ਬਿਮਾਰ ਹੋ ਗਿਆ, ਫਿਰ ਤੁਸੀਂ ਜਾ ਕੇ ਕਰਦੇ ਹੋ। ਅਸੀਂ ਪਾਣੀ ਦੀ ਟੈਸਟਿੰਗ ਕਰਦੇ ਹਾਂ, ਲਾਰਵਾ ਟਰੈਕਿੰਗ ਕਰਦੇ ਹਾਂ। ਸੋ ਇਹ ਇੱਕ ਨਵਾਂ ਜਿਹੜਾ ਹੈਗਾ, ਪਲੱਸ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਸਾਰੇ ਮੰਤਰੀਆਂ ਦੇ ਨਾਲ, ਉਸ ਤੋਂ ਬਾਅਦ ਸਾਡੇ ਰਾਹੁਲ ਜੀ ਉਹਨਾਂ ਦੇ ਨਾਲ ਰੈਗੂਲਰਲੀ ਇਨ ਟੱਚ ਹੈ। ਜਦੋਂ ਸਾਡਾ ਕਿਤੇ ਵਾ- ਪਾਣੀ ਦਾ ਸੈਂਪਲ ਫੇਲ ਹੁੰਦਾ, ਉਸ ਵੇਲੇ ਸਾਡਾ health department, water supply, sanitation, ਇਹ ਸਾਰੇ ਇਕੱਠੇ ਹੋ ਕੇ, ਰੂਰਲ ਡਿਵੈਲਪਮੈਂਟ ਔਰ ਅਰਬਨ ਡਿਵੈਲਪਮੈਂਟ, ਇਹ ਸਾਰੇ ਇਕੱਠੇ ਹੋ ਕੇ ਜੁਆਇੰਟ ਐਕਟੀਵਿਟੀ ਕਰਦੇ ਆ ਕਿ ਪਾਣੀ ਅਡਲਟਰੇਸ਼ਨ ਹੋਈ ਤਾਂ ਕਿਉਂ ਹੋਈ, ਕਿੱਥੇ ਹੋਈ, ਫਾਲਟ ਲੱਭਦੇ ਆ, ਉਹਨੂੰ ਫਿਕਸਿੰਗ ਕਰਦੇ ਆ, alternate source of drinking water. ਸੋ ਇਹ ਅ, ਅ, ਸਾਰਾ ਜਿਹੜਾ- ਸਾਡਾ ਜਿਹੜਾ ਮੇਨ ਮਕਸਦ ਹੈਗਾ ਵੀ ਜਿਹੜੇ ਸਾਡੇ ਫਰੰਟ ਲਾਈਨ ਵਾਰੀਅਰ ਹੈ, ਡਾਕਟਰਸ ਹੈ, ਔਰ ਅਸੀਂ ਡਾਕਟਰਸ ਇਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਸੀਂ ਚਾਰ ਸੌ ਪਹਿਲਾਂ, ਇੱਕ ਹਜ਼ਾਰ ਹੁਣ, ਇੱਕ ਹਜ਼ਾਰ ਡਾਕਟਰ ਸਾਡੇ ਮੁਹੱਲਾ ਕਲੀਨਿਕ ਦੇ ਵਿੱਚ ਹੈ। ਸੋ ਆਮ ਆਦਮੀ ਕਲੀਨਿਕ ਦੇ ਆਉਣ ਜਦੋਂ ਅ, ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ, ਇਹ ਵਾਲੇ ਕਨਸੈਪਟ ਤੋਂ ਪਹਿਲਾਂ, ਸਿਹਤ ਕ੍ਰਾਂਤੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਡਾਕਟਰ ਦੀ ਮਤਲਬ ਲੈਸ ਦੈਨ ਪੰਜਾਹ ਪਰਸੈਂਟ ਸੀ, ਬਾਕੀ ਸਾਰੀ ਸਟੇਟਸ ਦੇ ਵਿੱਚ ਇਹ ਹਾਲ ਸੀਗਾ। ਤੇ ਹੁਣ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਸੱਤਰ ਪਚੱਤਰ ਪਰਸੈਂਟ ਤੇ ਪਹੁੰਚੇ ਹਾਂ ਅਸੀਂ। ਸਾਨੂੰ ਬਹੁ- ਉਮੀਦ ਹੈ ਕਿ ਅਸੀਂ ਬਹੁਤ ਜਲਦੀ ਜਿਹੜੇ ਡਾਕਟਰਸ ਟ੍ਰੇਨ ਕਰਕੇ ਜਿਹੜੀ ਸਾਡੇ ਕੋਲੇ ਬੇਸਿਕਲੀ ਸਪੈਸ਼ਲਿਸਟ ਦੀ ਸ਼ਾਰਟੇਜ, ਉਹ ਵੀ ਅਸੀਂ ਪੂਰੀ ਕਰ ਲਾਂਗੇ।
Sir, in brain stroke case, you said for the T M T.